ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਝਾੜ ਕਰੇਲੇ ਦੀ ਸਬਜ਼ੀ। ਇਸ ਨੂੰ ਦੇਸੀ ਕਰੇਲੇ ਵੀ ਕਿਹਾ ਜਾਂਦਾ ਹੈ। ਇਹ ਕਰੇਲੇ ਸਾਡੀ ਸਿਹਤ ਲਈ ਬਹੁਤ ਵਧੀਆ ਹਨ। ਤੇ ਆਓ ਰੈਸਿਪੀ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਝਾੜ ਕਰੇਲੇ ਬਣਾਉਣ ਲਈ ਆਪਾਂ ਪਿਆਜ਼ ਲਏ ਹਨ ਅਤੇ ਕਰੇਲੇ ਲਏ ਹਨ। ਕਰੇਲਿਆਂ ਨੂੰ ਆਪਾਂ ਪਹਿਲਾਂ ਧੋ ਕੇ ਸੁਕਾ ਲਿਆ ਹੈ। ਹੁਣ ਆਪਾਂ ਕਰੇਲਿਆਂ ਨੂੰ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਕਰੇਲਿਆਂ ਨੂੰ ਗੋਲ ਸ਼ੇਪ ਵਿੱਚ ਕੱਟਾਂਗੇ। ਇਹਨਾਂ ਵਿੱਚ ਜਿਹੜੇ ਪੱਕੇ ਹੋਏ ਬੀਜ ਹਨ, ਉਹਨਾਂ ਨੂੰ ਆਪਾਂ ਕੱਢ ਦੇਵਾਂਗੇ। ਇਸ ਤਰ੍ਹਾਂ ਆਪਾਂ ਕਰੇਲੇ ਅਤੇ ਪਿਆਜ਼ ਕੱਟ ਲਏ ਹਨ। ਹੁਣ ਆਪਾਂ ਇਹਨਾਂ ਉੱਤੇ ਅੱਧਾ ਚਮਚ ਨਮਕ ਦਾ ਲਗਾਵਾਂਗੇ, ਅੱਧਾ ਚਮਚ ਆਪਾਂ ਹਲਦੀ ਦਾ ਲਗਾਵਾਂਗੇ ਅਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਇਸ ਨੂੰ ਇੱਕ ਘੰਟੇ ਲਈ ਰੱਖ ਦੇਵਾਂਗੇ। ਲਓ ਜੀ, ਇੱਕ ਘੰਟੇ ਬਾਅਦ ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਚਾਰ ਪੰਜ ਵਾਰ ਧੋ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਦੱਬ-ਦੱਬ ਕੇ ਨਿਚੋੜ ਲਵਾਂਗੇ। ਲਓ ਜੀ, ਆਪਾਂ ਕਰੇਲੇ ਨਿਚੋੜ ਲਏ ਹਨ। ਹੁਣ ਆਪਾਂ ਇੱਕ ਕੜਾਹੀ ਵਿੱਚ ਤੇਲ ਗਰਮ ਕਰਾਂਗੇ ਅਤੇ ਕਰੇਲਿਆਂ ਨੂੰ ਫਰਾਈ ਕਰ ਲਵਾਂਗੇ। ਲਓ ਜੀ, ਹੁਣ ਆਪਣੇ ਕਰੇਲੇ ਪੱਕ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਕੜਾਹੀ ਵਿੱਚੋਂ ਕੱਢ ਲਵਾਂਗੇ। ਆਪਣਾ ਤੇਲ ਜ਼ਿਆਦਾ ਹੈ, ਹੁਣ ਆਪਾਂ ਕੜਛੀ ਨਾਲ ਤੇਲ ਕੱਢ ਦੇਵਾਂਗੇ ਅਤੇ ਇਸ ਵਿੱਚ ਤਿੰਨ ਤੋਂ ਚਾਰ ਚਮਚ ਤੇਲ ਹੀ ਪਾਵਾਂਗੇ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਅੱਧਾ ਚਮਚ ਜੀਰੇ ਦਾ ਪਾਵਾਂਗੇ, ਅੱਧਾ ਚਮਚ ਆਪਾਂ ਸੌਂਫ ਪਾਵਾਂਗੇ ਅਤੇ ਇਸ ਨੂੰ ਇੱਕ ਮਿੰਟ ਲਈ ਭੁੰਨ ਲਵਾਂਗੇ।
ਹੁਣ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ ਅਤੇ ਇਹਨਾਂ ਨੂੰ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਹੁਣ ਆਪਣੇ ਪਿਆਜ਼ ਗੋਲਡਨ ਬਰਾਊਨ ਹੋ ਗਏ ਹਨ। ਹੁਣ ਆਪਾਂ ਇਸ ਵਿੱਚ ਅੱਧਾ ਚਮਚ ਹਰੀ ਮਿਰਚ ਦਾ ਪੇਸਟ ਪਾਵਾਂਗੇ। ਤੁਸੀਂ ਇੱਥੇ ਹਰੀ ਮਿਰਚ ਕੱਟ ਕੇ ਵੀ ਪਾ ਸਕਦੇ ਹੋ। ਅੱਧਾ ਚਮਚ ਆਪਾਂ ਪਾਵਾਂਗੇ ਨਮਕ। ਅੱਧਾ ਪੌਣਾ ਚਮਚ ਆਪਾਂ ਹਲਦੀ ਦਾ ਪਾਵਾਂਗੇ। ਅੱਧਾ ਪੌਣਾ ਚਮਚ ਧਨੀਆ ਪਾਊਡਰ ਦਾ ਪਾਵਾਂਗੇ। ਹੁਣ ਆਪਾਂ ਕੜਛੀ ਨਾਲ ਮਸਾਲਿਆਂ ਨੂੰ ਮਿਕਸ ਕਰਾਂਗੇ। ਆਪਾਂ ਇਸ ਨੂੰ ਪੰਜ ਕੁ ਮਿੰਟ ਲੋ ਫਲੇਮ ਤੇ ਭੁੰਨ ਲਵਾਂਗੇ। ਹੁਣ ਆਪਾਂ ਇਸ ਵਿੱਚ ਕਰੇਲੇ ਪਾਵਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਅਤੇ ਪੰਜ ਸੱਤ ਮਿੰਟ ਆਪਾਂ ਇਸ ਨੂੰ ਮੀਡੀਅਮ ਲੋ ਫਲੇਮ ਤੇ ਪਕਾਵਾਂਗੇ। ਪੰਜ ਸੱਤ ਮਿੰਟ ਪਕਾਉਣ ਤੋਂ ਬਾਅਦ ਆਪਣੀ ਕਰੇਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ। ਜੇਕਰ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।